ਹਾਂਜੀ ਸਰ, ਦੱਸ ਦਿਓ ਇਹ ਜਿਹੜੀ ਮੂਰਤੀ ਸਥਾਪਨਾ ਕੀਤੀ ਗਈ ਹੈ, ਕਿਹੜੀ ਜਗ੍ਹਾ ਤੇ ਕੀਤੀ ਗਈ ਹੈ ਤੇ ਕਿਹੜੀ ਜਗ੍ਹਾ ਪਹੁੰਚੀ ਹੈ, ਉਹਦੇ ਬਾਰੇ ਦੱਸ ਦਿਓ ਜੀ।
ਜੈ ਮਾਤਾ ਦੀ। ਸਾਰਿਆਂ ਨੂੰ ਜਾਣ ਕੇ ਬਹੁਤ ਹੀ ਖੁਸ਼ੀ ਹੋਏਗੀ ਕਿ ਨਵਰਾਤਰਿਆਂ ਦੇ ਇਸ ਪਵਿੱਤਰ ਦਿਨ ਦੇ ਵਿੱਚ ਅੱਜ ਸਪਤਮੀ ਦਾ ਬਹੁਤ ਹੀ ਸ਼ੁਭ ਦਿਨ ਹੈ। ਉਸ ਅ, ਦਿਨ ਦੇ ਵਿੱਚ ਪਿੰਡ ਦੀਨਾਨਗਰ ਦੇ ਲਾਗੇ ਘੇਸਲ ਗਾਉਂ ਹੈ। ਘੇਸਲ ਗਾਉਂ ਦੇ ਵਿੱਚ ਅੱਜ ਬਹੁਤ ਹੀ ਮਾਣ ਪ੍ਰਾਪਤ ਹੋਇਆ ਹੈ ਕਿ ਦੁਰਗਾ ਮਾਤਾ ਦੀ ਮੂਰਤੀ ਦੀ ਸਥਾਪਨਾ ਜਿਹੜੀ ਹੈ, ਉਹ ਇਸ ਅ, ਮੰਦਿਰ ਦੇ ਵਿੱਚ ਹੋਣ ਜਾ ਰਹੀ ਹੈ। ਮੈਂ ਇਸ ਪਿੰਡ ਵਾਲਿਆਂ ਦਾ ਬਹੁਤ ਹੀ ਆਭਾਰ ਪ੍ਰਗਟ ਕਰਨਾ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਇਸ ਪਿੰਡ 'ਚ ਆਉਣ ਦਾ ਤੇ ਇੱਥੇ ਮੂਰਤੀ ਸਥਾਪਨਾ ਕਰਾਉਣ ਦਾ। ਮਾਤਾ ਰਾਣੀ ਦੀ ਅ, ਉਪਾਸਨਾ ਹੋਏਗੀ, ਮਾਤਾ ਰਾਣੀ ਦਾ ਆਸ਼ੀਰਵਾਦ ਇਸ ਪਿੰਡ ਦੇ ਵਿੱਚ ਅ, ਸਭ ਨੂੰ ਮਿਲਦਾ ਰਹੇ। ਆਲਰੇਡੀ ਰਾਧਾ ਕ੍ਰਿਸ਼ਨ ਦਾ ਔਰ ਰਾਮ ਦਰਬਾਰ ਦਾ ਮੰਦਿਰ ਵੀ ਬਣਿਆ ਹੋਇਆ ਹੈ ਤੇ ਦੁਰਗਾ ਮਾਤਾ ਦੀ ਅੱਜ ਉਪਸਥਿਤੀ ਦੇ ਨਾਲ ਮੰਦਿਰ ਮੇਰਾ ਖਿਆਲ ਹੈ ਸੰਪੂਰਨ ਹੋ ਜਾਏਗਾ। ਤੇ ਮੈਂ ਮਾਤਾ ਰਾਣੀ ਅੱਗੇ ਪ੍ਰਾਰਥਨਾ ਕਰਾਂਗਾ ਕਿ ਮਾਤਾ ਰਾਣੀ ਇਸ ਪਿੰਡ ਦੇ ਉੱਪਰ ਆਪਣਾ ਆਸ਼ੀਰਵਾਦ ਦੇ ਤੇ ਸਭ ਨੂੰ ਆਪਣਾ ਆਸ਼ੀਰਵਾਦ ਦੇ ਕੇ ਹਮੇਸ਼ਾ ਇਹ ਜਿਹੜਾ ਪਿੰਡ ਹੈ ਘੇਸਲ, ਇਹ ਵੱਧਦਾ ਫੁੱਲਦਾ ਰਹੇ। ਇਹੀ ਸਾਡੀ ਮਾਤਾ ਰਾਣੀ ਤੋਂ ਪ੍ਰਾਰਥਨਾ ਹੈ। ਜੈ ਮਾਤਾ ਦੀ।
ਹਾਂਜੀ ਸਰ, ਕੀ ਨਾਂ ਆ ਤੇ ਕਿਹੜਾ ਪਿੰਡ ਹੈ ਤੇ ਦੱਸ ਦਿਓ ਜਿਹੜੀ ਸਥਾਪਨਾ।
ਮੈਂ ਜੀ, ਮੇਰਾ ਨਾਮ ਮਨੋਜ ਕੁਮਾਰ, ਪਿੰਡ ਘੇਸਲ ਦਾ ਨਿਵਾਸੀ ਹਾਂ, ਪਿੰਡ ਘੇਸਲ ਦਾ ਨਿਵਾਸੀ ਹਾਂ। ਤੇ ਅੱਜ ਜੋ ਜੀ ਮੂਰਤੀ ਦੀ ਸਥਾਪਨਾ ਹੋ ਰਹੀ ਹੈ, ਮੈਂ ਬੇਨਤੀ ਕੀਤੀ ਸੀਗੀ ਮਮਤਾ ਭੈਣ ਜੀ, ਸਾਡੇ ਮਮਤਾ ਜੀ, ਉਹਨਾਂ ਅੱਗੇ ਬੇਨਤੀ ਕੀਤੀ, ਉਹਨਾਂ ਨੇ ਸਾਡਾ ਜੀ ਜਿਹੜੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਸਰ ਦੇ ਨਾਲ ਗੱਲ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਸ਼੍ਰੀ ਰਾਮਚੰਦਰ ਮਹਾਰਾਜ ਦਾ ਮੰਦਿਰ ਹੈ, ਰਾਧਾ ਕ੍ਰਿਸ਼ਨ ਉਹਨਾਂ ਦਾ ਦਰਬਾਰ ਲੱਗਿਆ ਸੀਗਾ, ਸਿਰਫ ਮਾਤਾ ਦੁਰਗਾ ਦੀ ਮੂਰਤੀ ਨਹੀਂ ਸੀਗੀ। ਤੇ ਉਹਨਾਂ ਤੱਕ ਮੈਸੇਜ ਲੱਗਿਆ ਇਹਨਾਂ ਨੇ। ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਹਦੇ ਨਾਲ ਮੈਂ ਇਹਦਾ ਧੰਨਵਾਦ ਕਰ ਸਕਾਂ। ਬਾਕੀ ਮੇਰਾ ਸਮੂਹ ਪਿੰਡ, ਰੂਪ ਸਿੰਘ ਜੀ, ਵਿਜੇ ਭਾਜੀ ਆਪਣੇ ਕੁੰਡਿਆਂ ਤੋਂ, ਜੁਗਲ ਭਾਜੀ, ਜਸਵਿੰਦਰ ਭਾਜੀ, ਜਿੰਨੇ ਵੀ ਮੇਰੇ ਰਿਸਪੈਕਟਡ ਸੱਦੇ ਤੇ ਆਏ ਆ, ਇਹ ਨਾਲੋਂ ਵੀ ਸਾਰਾ ਇਹ ਮੇਰੇ ਧੰਨਵਾਦ ਦੇ ਪਾਤਰਾਂ ਨੇ, ਜਿਨ੍ਹਾਂ ਨੇ ਮੇਰੀ ਛੋਟੀ ਜਿਹੀ ਕਾਲ ਤੇ ਇਸ ਹਾਜ਼ਰੀ ਵਿੱਚ ਆਪਣੀ ਹਾਜ਼ਰੀ ਲਵਾਈ ਹੈ। ਮੈਂ ਇਹਦੀਆਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਵਿਸ਼ੇਸ਼ ਤੌਰ ਤੇ ਮਹਾਜਨ ਸਾਹਿਬ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ, ਦੱਸ ਦਿਓ ਇਹਦੇ ਬਾਰੇ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਮੈਂ ਐਕਸ ਚੇਅਰਮੈਨ ਮਾਰਕੀਟ ਕਮੇਟੀ ਦੀਨਾਨਗਰ, ਕੁੰਡੇ ਲਾਲੋਵਾਲ ਮੇਰਾ ਪਿੰਡ ਹੈ, ਬਿਲਕੁਲ ਗੁਆਂਢ ਦੇ ਵਿੱਚ, ਅ, ਘੇਸਲ ਦੇ ਗੁਆਂਢ 'ਚ ਮੈਂ ਰਹਿੰਦਾ। ਔਰ ਬੜਾ ਬਹੁਤ ਹੀ ਧੰਨਵਾਦ ਹੈ ਸਾਡੇ ਮੋਹਿਤ ਮਹਾਜਨ ਜੀ ਦਾ, ਜਿਹਨਾਂ ਮਨੋਜ ਜੀ ਦੇ ਕਹਿਣ ਤੇ ਜਾਂ ਉਹਨਾਂ ਦੇ ਆਗ੍ਰਹਿ ਤੇ ਇੱਥੇ ਮੂਰਤੀ ਸਥਾਪਨਾ, ਦੁਰਗਾ ਮਾਤਾ ਦੀ ਮੂਰਤੀ ਸਥਾਪਨਾ 'ਚ ਆਪਣਾ ਬਹੁਤ ਮਹੱਤਵਪੂਰਨ ਯੋਗਦਾਨ ਪਾਇਆ। ਔਰ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਇੰਨਾ ਹੀ ਕਹਾਂਗਾ ਕਿ ਸਨਾਤਨ ਸੰਸਕ੍ਰਿਤੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਇਹ ਬਹੁਤ ਜ਼ਰੂਰੀ ਹੈ ਔਰ ਇਹ ਧੰਨਵਾਦ ਦੇ ਪਾਤਰ ਨੇ ਅ, ਮੋਹਿਤ ਮਹਾਜਨ ਜੀ, ਜਿਨ੍ਹਾਂ ਐਡਾ ਵੱਡਾ ਉਪਰਾਲਾ ਕੀਤਾ। ਬਹੁਤ ਬਹੁਤ ਸ਼ੁਕਰੀਆ ਜੀ। ਸਾਰੀ ਜਿੰਨੀ ਵੀ ਸੰਗਤ ਇੱਥੇ ਆਈ ਦੀ ਹੈ, ਜਿੰਨੇ ਵੀ ਭਗਤ ਜਨ ਆਏ ਦੇ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਅਜੇ ਕੁਮਾਰ, ਪਿੰਡ ਘੇਸਲ ਤੋਂ। ਮੋਹਿਤ ਮਹਾਜਨ ਜੀ ਦਾ ਅ, ਤਹਿ ਦਿਲੋਂ ਸ਼ੁਕਰਗੁਜ਼ਾਰ ਕਰਨਾ ਕਿ ਉਹਨਾਂ ਨੇ ਸਾਡੇ ਪਿੰਡ ਵਿੱਚ ਇੰਨਾ ਵਧੀਆ ਉਪਰਾਲਾ ਕੀਤਾ। ਅੱਜ ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਇਹਨਾਂ ਨੇ ਮਾਤਾ ਜੀ ਦੀ ਅ, ਮੂਰਤੀ ਦੀ ਸਥਾਪਨਾ ਕਰਕੇ ਸਾਡਾ ਸਿਰ ਉੱਚਾ ਕੀਤਾ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਜੀ। ਮਿਹਰ ਧੰਨਵਾਦ ਸਰ।